ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਪਰਸੋਂ ਨੂੰ ਕਿ ਸਿਰਫ ਇੱਕ ਹੀ ਦਿਨ ਰਹਿ ਗਿਆ ਹੈ ਸੰਗਰਾਂਦ ਆਉਣ ਦੇ ਵਿੱਚ, ਸਾਵਣ ਮਹੀਨਾ ਸ਼ੁਰੂ ਹੋਣ ਵਾਲਾ ਹੈ। ਜੇਕਰ ਅਸੀਂ ਉਸ ਸਮੇਂ ਤੱਕ ਸਿਰਫ ਦੋ ਮਿੰਟ ਦੀ ਅਰਦਾਸ ਵੀ ਕਰ ਲੈਂਦੇ ਹਾਂ ਤੇ ਦੋ ਮਿੰਟ ਇਸ ਪੰਕਤੀ ਦਾ ਜਾਪ ਕਰ ਲੈਂਦੇ ਹਾਂ ਤਾਂ ਵੇਖ ਲੈਣਾ ਸਾਡੀ ਜ਼ਿੰਦਗੀ ਬਦਲ ਜਾਵੇਗੀ। ਰੋਜ਼ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਅਸੀਂ japji sahib ਦੀ ਪਾਠ ਦੀ ਇੱਕ ਪੰਕਤੀ ਨੂੰ ਪੰਜ ਵਾਰ ਬੋਲ ਲਈਏ ਤਾਂ ਸਾਡੇ ਭਾਗ ਚਮਕ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਬੇਅੰਤ ਹੀ ਕਿਰਪਾ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਮਿਹਰਬਾਨ ਰਹਿੰਦੇ ਹਨ। ਤਾਂ ਫਿਰ japji sahib ਦੇ ਪਾਠ ਦੀ ਉਹ ਕਿਹੜੀ ਪੰਕਤੀ ਹੈ ਅਤੇ ਪੰਜ ਵਾਰ ਬੋਲਣੀ ਹੀ ਕਿਉਂ ਜ਼ਰੂਰੀ ਹੈ, ਇਸ ਬਾਰੇ ਸਾਰੀ ਹੀ ਗੱਲਬਾਤ ਆਪਾਂ ਅੱਜ ਕਰਨੀ ਹੈ ਜੀ। ਇਸ ਲਈ ਵੀਡੀਓ ਨੂੰ ਸਾਧ ਸੰਗਤ ਜੀ ਪੂਰਾ ਹੀ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਜਦੋਂ ਵੀ ਆਪਾਂ ਅੱਧੀ ਤੇ ਅਧੂਰੀ ਗੱਲ ਸੁਣਦੇ ਹਾਂ ਨਾ, ਤੇ ਗੱਲ ਦੀ ਸਾਨੂੰ ਫਿਰ ਪੂਰੀ ਤਰ੍ਹਾਂ ਸਮਝ ਨਹੀਂ ਆਉਂਦੀ। ਇਸ ਕਰਕੇ ਸਾਰੀ ਹੀ ਸੰਗਤ ਜਿਨ੍ਹਾਂ ਦੇ ਕੋਲ ਸਾਡੀ ਵੀਡੀਓ ਪਹੁੰਚ ਗਈ ਹੈ ਜੀ ਤੇ ਜਿਨ੍ਹਾਂ ਨੇ ਸੁਣਨੀ ਵੀ ਸ਼ੁਰੂ ਕਰ ਦਿੱਤੀ ਹੈ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਬਿਲਕੁਲ ਵੀ ਸਕਿਪ ਕੀਤੇ ਤੋਂ ਬਿਨਾਂ ਅੰਤ ਤੱਕ ਵੀਡੀਓ ਨੂੰ ਸਰਵਣ ਕਰ ਲੈਣਾ ਜੀ, ਤਾਂ ਕਿ ਭੈਣ ਭਰਾਵਾਂ ਤੱਕ ਜਿਨ੍ਹਾਂ ਤੱਕ ਵੀ ਇਸ ਵੀਡੀਓ ਨੂੰ ਪਹੁੰਚਾਇਆ ਜਾਵੇ ਤਾਂ ਉਹਨਾਂ ਦਾ ਵੀ ਭਲਾ ਹੋ ਜਾਵੇ। ਤੇ ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਆ ਕਰੋ ਸਾਧ ਸੰਗਤ ਜੀ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸਾਖੀ ਸੁਣਾਉਣ ਤੋਂ ਬਾਅਦ ਫਿਰ ਤੁਹਾਨੂੰ ਅਸੀਂ ਉਸ ਪੰਕਤੀ ਬਾਰੇ ਦੱਸਾਂਗੇ ਜੀ, ਜੋ ਆਪਾਂ ਰੋਜ਼ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਵਾਰ ਪੜ੍ਹਨੀ ਹੈ। ਤਾਂ ਸਭ ਤੋਂ ਪਹਿਲਾਂ ਸਾਖੀ ਇਹ ਹੈ ਜੀ ਕਿ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਕਹਾਣੀ ਹੈ ਜੀ। ਮੇਰੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਆਖਦੇ ਸਨ ਕਿ ਇੱਕ ਦਿਨ ਆਪਣੇ ਬਚਨਾਂ ਦੇ ਨਾਲ ਸੰਸਥਾ ਨੂੰ ਨਿਹਾਲ ਕਰ ਰਹੇ ਸਨ ਤੇ ਸੰਗਤਾਂ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਦਿਨ ਆਪਣੇ ਬਚਨਾਂ ਦੇ ਨਾਲ ਸਭ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ ਤਾਂ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਈ, ਸੰਗਤ ਦੇ ਵਿੱਚ ਕੋਈ ਵੀ ਐਸਾ ਸਿੱਖ ਹੈ ਜੋ ਸਾਨੂੰ japji sahib ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕੇ, japji sahib ਦੀ ਬਾਣੀ ਸਾਨੂੰ ਪੂਰੀ ਹੀ ਇਕਾਗਰਤਾ ਦੇ ਨਾਲ ਪੜ੍ਹ ਕੇ ਸੁਣਾਵੇ। ਕਹਿੰਦੇ ਕਿ ਪੂਰੀ ਹੀ ਸੰਗਤ ਇੱਕ ਦੂਸਰੇ ਦੇ ਮੂੰਹ ਵੱਲ ਵੇਖਣ ਲੱਗ ਪਈ। ਉਸੇ ਹੀ ਸੰਗਤ ਦੇ ਵਿੱਚੋਂ ਇੱਕ ਸਿੱਖ ਉੱਠਿਆ, ਉਸਨੇ ਹੱਥ ਜੋੜ ਕੇ ਸਭ ਕੁਝ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਜੇਕਰ ਤੁਸੀਂ ਕਿਰਪਾ ਕਰੋ, ਤੁਸੀਂ ਥਾਪੜਾ ਦਿਓ, ਤੁਸੀਂ ਮੈਨੂੰ ਆਗਿਆ ਦਿਓ ਤਾਂ ਮੈਂ japji sahib ਦੀ ਬਾਣੀ ਨੂੰ ਪੂਰੀ ਹੀ ਸ਼ੁੱਧਤਾ ਤੇ ਇਕਾਗਰਤਾ ਦੇ ਨਾਲ ਪੜ੍ਹ ਸਕਦਾ ਹਾਂ। ਕਹਿੰਦੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਸਿੱਖ ਦੇ ਉੱਪਰ ਮਿਹਰ ਭਰਿਆ ਹੱਥ ਰੱਖਿਆ ਤੇ ਆਪਣਾ ਉਹਨਾਂ ਨੂੰ ਥਾਪੜਾ ਦਿੱਤਾ, ਉਹਨਾਂ ਨੂੰ ਇਜਾਜ਼ਤ ਦਿੱਤੀ। ਤੇ ਕਹਿੰਦੇ ਕਿ ਛੇਵੇਂ ਪਾਤਸ਼ਾਹ ਜੀ ਨੇ ਭਾਈ ਗੋਪਾਲਾ ਜੀ ਦੇ ਲਈ ਬੜਾ ਹੀ ਸੋਹਣਾ ਆਸਣ ਲਗਵਾਇਆ।
ਅਤੇ ਉਹ ਆਸਣ ਆਪਣੇ ਸਿੰਘਾਸਣ ਦੇ ਨਾਲੋਂ ਥੋੜ੍ਹਾ ਜਿਹਾ ਉੱਚਾ ਵੀ ਰਖਵਾਇਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦੇ ਮਨ ਵਿੱਚ gurbani ਦੇ ਪ੍ਰਤੀ, japji sahib ਦੀ ਬਾਣੀ ਦੇ ਪ੍ਰਤੀ ਬਹੁਤ ਹੀ ਜ਼ਿਆਦਾ ਸ਼ਰਧਾ ਭਾਵਨਾ ਤੇ ਸਤਿਕਾਰ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਨਾਲੋਂ ਉੱਚਾ ਆਸਣ ਰਖਵਾ ਕੇ ਭਾਈ ਗੋਪਾਲਾ ਜੀ ਨੂੰ japji sahib ਦਾ ਪਾਠ ਕਰਨ ਦੇ ਲਈ ਕਿਹਾ। ਇੰਨਾ ਪਿਆਰ, ਇੰਨਾ ਸਤਿਕਾਰ, ਇੰਨੀ ਸ਼ਰਧਾ ਬਾਣੀ ਦੇ ਪ੍ਰਤੀ ਹੈ ਉਹਨਾਂ ਨੂੰ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕਿ ਭਾਈ ਗੋਪਾਲਾ ਜੀ ਸਤਿਗੁਰ ਤੋਂ ਆਗਿਆ ਲੈ ਕੇ japji sahib ਦਾ ਪਾਠ ਕਰਨ ਲੱਗੇ। ਭਾਈ ਗੋਪਾਲਾ ਜੀ ਨੇ ਪੂਰੀ ਹੀ ਸ਼ੁੱਧਤਾ ਤੇ ਇਕਾਗਰਤਾ ਦੇ ਨਾਲ japji sahib ਦੀ ਬਾਣੀ ਉਚਾਰਨ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਪਾਠ ਦਾ ਸ਼ੁੱਧ ਉਚਾਰਨ ਸੁਣ ਕੇ ਬਾਬਾ ਜੀ ਬਹੁਤ ਹੀ ਖੁਸ਼ ਹੋਏ। ਜਿਉਂ-ਜਿਉਂ ਪਾਠ ਸੁਣ ਰਹੇ ਸਨ, ਤਿਉਂ-ਤਿਉਂ ਆਪਣੇ ਸਿੰਘਾਸਨ ਤੋਂ ਥੋੜ੍ਹਾ-ਥੋੜ੍ਹਾ ਪਿੱਛੇ ਹਟ ਰਹੇ ਸਨ। japji sahib ਦੇ ਪਾਠ ਦੀ ਪੂਰੀ ਹੀ ਸੰਪੂਰਨਤਾ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਭਾਈ ਜਾਓ, ਜੋ ਕੱਲ੍ਹ ਸਿੱਖ ਸੰਗਤਾਂ ਸਾਡੇ ਲਈ ਇੱਕ ਘੋੜਾ ਲੈ ਕੇ ਆਈਆਂ ਸਨ, ਸਾਡੇ ਕੋਲ ਉਹ ਘੋੜਾ ਲਿਆਓ। ਸਿੱਖਾਂ ਨੇ ਉਸ ਘੋੜੇ ਨੂੰ ਲਿਆ ਕੇ ਬਾਬਾ ਜੀ ਦੇ ਲਾਗੇ ਖੜ੍ਹਾ ਕਰ ਦਿੱਤਾ। ਭਾਈ ਗੋਪਾਲਾ ਜੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਭਾਈ ਗੋਪਾਲਾ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨੀਂ ਢਹਿ ਪਏ ਤੇ ਕਹਿਣ ਲੱਗੇ, ਅੰਤਰਜਾਮੀ ਪਾਤਸ਼ਾਹ ਜੀ, ਸੁਣਿਆ ਸੀ ਕਿ ਤੁਸੀਂ ਤਾਂ ਦਿਲਾਂ ਦੀਆਂ ਜਾਣਨ ਵਾਲੇ ਹੋ, ਅੱਜ ਤਾਂ ਮੈਂ ਪ੍ਰਤੱਖ ਰੂਪ ਵਿੱਚ ਵੇਖ ਵੀ ਲਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਤਾਂ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਸਭ ਸਮਝ ਜਾਂਦੇ ਹੋ। ਮੇਰੇ ਮਨ ਦੇ ਵਿੱਚ ਜੋ ਫੁਰਨਾ ਆਇਆ, ਤੁਸੀਂ ਮੇਰੇ ਕਹਿਣ ਤੋਂ ਪਹਿਲਾਂ ਹੀ ਪੂਰਾ ਕਰ ਦਿੱਤਾ। ਤੇ ਕਹਿੰਦੇ ਕਿ ਮੇਰੇ ਛੇਵੇਂ ਪਾਤਸ਼ਾਹ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਗੋਪਾਲਾ ਜੀ, ਤੁਸੀਂ ਤਾਂ ਮੰਗ ਹੀ ਬੜੀ ਛੋਟੀ ਮੰਗੀ ਸੀ। ਅਸੀਂ ਤਾਂ ਤੁਹਾਡੇ ਤੋਂ ਇੰਨੇ ਖੁਸ਼ ਸੀ, ਇੰਨੇ ਜ਼ਿਆਦਾ ਪ੍ਰਸੰਨ ਸੀ ਕਿ ਜਦੋਂ ਤੁਸੀਂ ਧੁਰ ਕੀ ਬਾਣੀ japji sahib ਨੂੰ ਇੰਨੀ ਸ਼ੁੱਧਤਾ ਦੇ ਨਾਲ, ਇੰਨੀ ਇਕਾਗਰਤਾ ਦੇ ਨਾਲ ਪੜ੍ਹਿਆ ਤਾਂ ਸਾਡਾ ਮਨ ਇੰਨਾ ਖੁਸ਼ ਹੋਇਆ। ਸਾਡੇ ਮਨ ਦਾ ਫੁਰਨਾ ਸੀ ਕਿ ਅਸੀਂ ਤੁਹਾਨੂੰ ਗੁਰੂ ਦੇ ਤਖਤ ਉੱਤੇ ਹੀ ਬਿਠਾ ਦਈਏ, ਪਰ ਤੁਹਾਡੇ ਮਨ ਦੇ ਵਿੱਚ ਇਹ ਘੋੜੇ ਦੀ ਚਾਅ ਜਾਗੀ ਤਾਂ ਅਸੀਂ ਤੁਹਾਡੀ ਇਹ ਇੱਛਾ ਪੂਰੀ ਕਰਨੀ ਚੰਗੀ ਸਮਝੀ। ਕਹਿੰਦੇ ਕਿ ਸਾਰੀ ਹੀ ਸੰਗਤ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਫਿਰ ਉਹਨਾਂ ਨੂੰ ਵੀ ਸਮਝ ਦੇ ਵਿੱਚ ਆਇਆ ਕਿ ਸਤਿਗੁਰ ਸੱਚੇ ਪਾਤਸ਼ਾਹ japji sahib ਦੀ ਬਾਣੀ ਨੂੰ ਸੁਣ ਕੇ ਆਪਣੇ ਤਖਤ ਤੋਂ ਪਿੱਛੇ ਕਿਉਂ ਹਟਦੇ ਜਾ ਰਹੇ ਸੀ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮਨ ਵਿੱਚ ਇਹ ਫੁਰਨਾ ਬਣਾ ਲਿਆ ਸੀ ਕਿ ਮੈਂ ਆਪਣੇ ਇਸ ਪਿਆਰੇ ਸਿੱਖ ਨੂੰ ਆਪਣੀ ਗੁਰਤਾ ਗੱਦੀ ਦਾ ਵਾਰਸ ਬਣਾ ਦੇਣਾ ਹੈ। ਪਤਾ ਲੱਗਦਾ ਹੈ ਕਿ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ japji sahib ਦੀ ਬਾਣੀ ਦੇ ਨਾਲ ਕਿੰਨਾ ਪਿਆਰ ਸੀ, ਬਲਕਿ ਉਹਨਾਂ ਸਿੱਖਾਂ ਦੇ ਨਾਲ ਵੀ ਪਿਆਰ ਸੀ ਜੋ japji sahib ਦੀ ਬਾਣੀ ਨੂੰ ਪੂਰੀ ਹੀ ਸ਼ੁੱਧਤਾ, ਪੂਰੀ ਹੀ ਇਕਾਗਰਤਾ ਦੇ ਨਾਲ ਪੜ੍ਹਦੇ ਹਨ, ਜੋ ਰੋਜ਼ ਹੀ japji sahib ਦੇ ਪਾਠ ਨੂੰ ਪੂਰਾ ਮਨ ਲਗਾ ਕੇ ਪੜ੍ਹਦੇ ਹਨ।
ਆਪਾਂ ਵੀ ਆਪਣੇ ਛੇਵੇਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਹਨ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀਆਂ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਹਨ, ਬਾਣੀ ਨੂੰ ਪੂਰੀ ਹੀ ਸ਼ੁੱਧਤਾ ਦੇ ਨਾਲ ਪੜ੍ਹ ਕੇ ਤੇ ਇਕਾਗਰਤਾ ਦੇ ਨਾਲ ਪੜ੍ਹ ਕੇ। ਪਰ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਕੀ ਕਰਦੇ ਹਨ? ਉਹ ਰੋਜ਼ ਸਵੇਰੇ ਉੱਠਦੇ ਨੇ, japji sahib da path ਕਰਦੇ ਨੇ, ਪਰ ਉਹਨਾਂ ਨੂੰ ਖੁਦ ਨਹੀਂ ਪਤਾ ਹੁੰਦਾ ਕਿ ਕਿੰਨੀਆਂ ਗਲਤੀਆਂ ਹੋ ਰਹੀਆਂ ਹਨ। ਅਸੀਂ ਬਾਣੀ ਦੇ ਅਰਥਾਂ ਨੂੰ ਨਹੀਂ ਸਮਝਦੇ। ਅਸੀਂ ਤਾਂ ਅਜੇ ਤੱਕ ਸ਼ੁੱਧ ਉਚਾਰਨ ਸਿੱਖਿਆ ਹੀ ਨਹੀਂ ਹੈ। ਪਤਾ ਨਹੀਂ ਕਿੰਨੇ ਸ਼ਬਦ ਹਨ ਜੋ ਅਸੀਂ ਗਲਤ ਹੀ ਬੋਲ ਜਾਂਦੇ ਹਾਂ। ਪਰ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਬਹੁਤ ਹੀ ਲਾਜ਼ਮੀ ਹੈ। ਸਤਿਗੁਰ ਸੱਚੇ ਪਾਤਸ਼ਾਹ ਫਿਰ ਮੂੰਹੋਂ ਮੰਗੀਆਂ ਮੁਰਾਦਾਂ ਵੀ ਸਾਡੀਆਂ ਪੂਰੀਆਂ ਕਰ ਦਿੰਦੇ ਹਨ ਅਤੇ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਸਤਿਗੁਰ ਸੱਚੇ ਪਾਤਸ਼ਾਹ ਆਪਣੀ ਮਰਜ਼ੀ ਦੇ ਨਾਲ ਸਾਨੂੰ ਬਹੁਤ ਕੁਝ ਦੇ ਦਿੰਦੇ ਹਨ। ਜਦੋਂ ਉਹਨਾਂ ਦੇ ਪਿਆਰੇ ਬਣ ਜਾਈਏ, ਜਦੋਂ ਅਸੀਂ ਉਹਨਾਂ ਦਾ ਸਤਿਕਾਰ ਕਰੀਏ, ਬਾਣੀ ਨੂੰ ਸ਼ੁੱਧ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹੀਏ ਤਾਂ ਖੁਸ਼ੀਆਂ ਤੇ ਬਰਕਤਾਂ ਹਾਸਿਲ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਾਧ ਸੰਗਤ ਜੀ, ਇਸ ਬਾਣੀ ਨੂੰ ਬਹੁਤ ਹੀ ਸ਼ੁੱਧ ਪੜ੍ਹਨਾ ਹੈ। ਸ਼ੁੱਧਤਾ ਦੇ ਨਾਲ ਸਾਡੇ ਮਨ ਦੇ ਅੰਦਰ ਇਕਾਗਰਤਾ ਵੀ ਹੋਣੀ ਚਾਹੀਦੀ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਜੀ ਕਿ ਉਹ ਕਿਹੜੀ ਪੰਕਤੀ ਹੈ ਜਿਸ ਦਾ ਜੇਕਰ ਉਚਾਰਨ ਤੁਸੀਂ ਆਉਂਦੀ ਸੰਗਰਾਂਦ ਤੱਕ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਸਾਧ ਸੰਗਤ ਜੀ, ਉਹ ਹੈ ਜੀ moolmanter। ਪੂਰੀ ਹੀ ਇਕਾਗਰਤਾ ਦੇ ਨਾਲ ਗੁਰੂ ਦਾ ਸਿਮਰਨ ਕਰਨਾ ਹੈ, ਗੁਰੂ ਦੇ moolmanter ਦਾ ਜਾਪ ਕਰਨਾ ਹੈ, ਤਾਂ ਵੇਖਣਾ ਥੋੜ੍ਹੇ ਹੀ ਦਿਨਾਂ ਵਿੱਚ ਤੁਹਾਡੀ ਕਿਸਮਤ ਬਦਲਣੀ ਸ਼ੁਰੂ ਹੋ ਜਾਵੇਗੀ। ਤੁਸੀਂ ਆਪਣੇ ਅੰਦਰ ਇੱਕ ਇਹੋ ਜਿਹਾ ਆਨੰਦ ਮਹਿਸੂਸ ਕਰੋਗੇ ਜੋ ਸਾਰਾ ਹੀ ਦਿਨ ਦੇ ਬਾਕੀ ਕੰਮਕਾਰਾਂ ਤੋਂ ਕਿਤੇ ਜ਼ਿਆਦਾ ਆਨੰਦਮਈ ਤੁਹਾਡੇ ਲਈ ਸਾਬਿਤ ਹੋ ਜਾਵੇਗਾ। ਤੁਹਾਡਾ ਹਿਰਦਾ ਸ਼ੁੱਧ ਹੋਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਵਿੱਚ ਬਰਕਤਾਂ ਤੇ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।